ਵਾਹਿਗੁਰੂ ਦੁਖ ਭੰਜਨੀ ਸਾਹਿਬ ਗੌੜੀ ਮਹੱਲਾ ਪੰਜਵਾ ਮਾਂਜ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਆਠ ਪਹਿਰਿਆ ਰਾਦੀਐ ਪੂਰਨ ਸਤਗੁਰ ਗਿਆਨ ਰਹਾਉ ਜਿਤ ਘਟ ਵੱਸੈ ਪਾਰ ਬ੍ਰਹਮ ਸੋਹੀ ਸੁਹਾਵਾ ਥਾਉ ਜਮ ਕੰਕਰ ਨੇੜ ਨ ਆਵੈ ਰਸਨਾ ਹਰ ਗੁਣ ਗਾ ਸੇਵਾ ਸੁਰਤ ਨ ਜਾਣੀਆ ਨਾ ਜਾਪੈ ਆਰਾਧ ਓਟ ਤੇਰੀ ਜਗ ਜੀਵਨ ਮੇਰੇ ਠਾਕੁਰ ਅਗਮਿਆ ਗਾਦ ਭੈ ਕਿਰਪਾਲ ਗੁਸਾਈਆਂ ਨਠੇ ਸੋ ਸੰਤਾਪ ਤੱਤੇ ਵਾਉ ਨ ਲੱਗੇ ਸਤਗੁਰ ਰਖਿਆ ਗੁਰ ਨਾਰਾਇਣ ਦੇਉ ਗੁਰ ਗੁਰ ਸੱਚਾ ਸਿਰਜਨਹਾਰ ਗੁਰ ਤੁਠੈ ਸਭ ਕਿਛੁ ਪਾਇਆ ਜਨ ਨਾਨਕ ਸਦ ਬਲਿਹਾਰ ਗੌੜੀ ਮਹੱਲਾ ਪਇਮਾ ਸੂਕੇ ਹਰੇ ਕੀਏ ਕਿ ਨਮਾਹਿ ਅੰਮ੍ਰਿਤ ਦ੍ਰਿਸ਼ਟ ਸਚ ਜੀਵਾਈ ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕੋ ਦਿਨੀ ਆਪਣੀ ਸੇਵ ਰਹਾਉ ਮਟ ਗਈ ਚਿੰਤ ਪੁਨੀ ਮਨ ਆਸਾ ਕਰੀ ਦਿਆ ਸਤਿਗੁਰ ਗੁਣ ਤਾਸਾ ਦੁਖ ਨਹਾਟੇ ਸੁਕੇ ਆਏ ਸਮਾਏ ਢੀਲਣਾ ਪਰੀ ਜਾ ਗੁਰ ਪਰਮਾਏ ਇਸ ਪੁੰਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੁਫਲ ਫਲੇ ਗੌੜੀ ਮਹੱਲਾ ਪੰਜ ਮਾ ਤਾਪ ਗਏ ਪਾਈ ਪ੍ਰਸਾਦ ਸੀਤਲ ਭਏ ਕੀਨੀ ਪ੍ਰਦਾਤ ਪ੍ਰਭ ਕਿਰਪਾ ਤੇ ਭੇ ਸੁਹੇਲੇ ਜਨਮ ਜਨਮ ਕੇ ਵਿਸਰੇ ਮੇਲੇ ਰਹਾਓ ਸਿਮਰਤ ਸਿਮਰਤ ਪ੍ਰਭ ਕਾ ਨਾਮ ਸਗਲ ਰੋਗ ਕਾ ਬਿਨਸਿਆ ਥਾਂ ਸਹਿਜ ਸੁਭਾਏ ਬੋਲੇ ਹਰ ਬਾਣੀ ਆਠ ਪੈਰ ਪ੍ਰਭ ਸਿਮਰੋ ਪ੍ਰਾਣੀ ਦੁਖ ਦਰਦ ਜਮ ਨੇੜ ਨ ਆਵੇ ਕਹ ਨਾਨਕ ਜੋ ਹਰ ਗੁਣ ਗਾਵੇ ਗੌੜੀ ਮਹੱਲਾ ਪੰਜਵਾ ਜੇ ਸਿਮਰਤਾ ਦੁਖ ਸਭ ਜਾਏ ਨਾਮ ਰਤਨ ਵਸੈ ਮਨ ਆਏ ਜਪ ਮੰਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾੜੀ ਰਹਾਉ ਏਕਸ ਬਿਨ ਨਾਹੀ ਦੂਜਾ ਕੋਈ ਜਾਂ ਕੀ ਡ੍ਰਿਟ ਸਦਾ ਸਕੋਈ ਸਾਜਨ ਮੀਤ ਸਖਾ ਕਰ ਏਕ ਹਰ ਹਰ ਅੱਖਰ ਮਨ ਮਹਲੇਖ ਰਵ ਰਹਿਆ ਸਰਬਤ ਸੁਆਮੀ ਗੁਣ ਗਾਵੇ ਨਾਨਕ ਅੰਤਰ ਜਾਮੀ ਗੌੜੀ ਮਹੱਲਾ ਪੰਜਮਾ ਕੋਟ ਵਿਗਣ ਹਿ ਰੇਕਨਮਾਹੇ ਹਰ ਹਰ ਕਥਾ ਸਾਧ ਸੰਗ ਸੁਨਾਹੇ ਪੀਵਤ ਰਾਮ ਰਾਸੇ ਅੰਮ੍ਰਿਤ ਗੁਣ ਜਾਸ ਜਪ ਹਰ ਚਰਨ ਮਿੱਟੀ ਖੁਦ ਤਾਂ ਸਰਹਾ ਸਰਵ ਕਲਿਆਣ ਸੁਖ ਸਹਿਜ ਨਿਦਾਨ ਜਾਂ ਕਹਿ ਰਿਹਾ ਦੇਵ ਸਹਿ ਭਗਵਾਨ ਔਕਤ ਮੰਤਰ ਤੰਤ ਸਾਸ਼ਾਰ ਕਰਨ ਹਾਰ ਦੇ ਮਹਤਾਰ ਤਜ ਸਭ ਭਰਮ ਭਜਿਓ ਪਾਰ ਬ੍ਰਹਮ ਕਉ ਨਾਨਕ ਅਟਲ ਇਹ ਧਰਮ ਗੌੜੀ ਮਹੱਲਾ ਪੰਜ ਮਾ ਸਾਤ ਭਈ ਗੁਰੂ ਗੋਬਿੰਦ ਪਾਈ ਤਾਪ ਪਾਪ ਵਿਣਸੇ ਮੇਰੇ ਭਾਈ ਰਹਾ ਰਾਮ ਨਾਮ ਨਿਤ ਰਸਨ ਬਖਾਨ ਬਿਨ ਸੇ ਰੋਗ ਭਏ ਕਲਿਆਣ ਪਾਰ ਬ੍ਰਹਮ ਗੁਣ ਅਗਮ ਵਿਚਾਰ ਸਾਧੂ ਸੰਗਮੈ ਨਿਸਤਾਰ ਨਿਰਮਲ ਗੁਣ ਗਾਵੋ ਨਿਤ ਨੀਤ ਗਈ ਬਿਯਾਦ ਉਬਰੇ ਜਨ ਮੀਤ ਮਨ ਬਚ ਕਰਮ ਪ੍ਰਵੇ ਆਪਣਾ ਧਿਆਈ ਨਾਨਕ ਦਾ ਤੇਰੀ ਸ਼ਰਣੈ ਗੌੜੀ ਮਹੱਲਾ ਪੈਮਾਨੇ ਸਿਰ ਪ੍ਰਗਾਸ ਕੀਆ ਗੁਰਦੇਵ ਭਰਮਗੇ ਪੂਰਨ ਪਈ ਸੇਵ ਰਹਾਓ ਸੀਤਲਾ ਤੇ ਰਖਿਆ ਬਿਹਾਰੀ ਪਾਰ ਪਰੰਪਰਾ ਕਿਰਪਾ ਧਾਰੀ ਨਾਨਕ ਨਾਮ ਜਪੈ ਸੋ ਜੀਵੈ ਸਾਧ ਸੰਗ ਹਰ ਅੰਮ੍ਰਿਤ ਪੀਵੈ ਗੌੜੀ ਮਹੱਲਾ ਪੈਮਾਨੇ ਥਿਰ ਘਰ ਬੈਸੋ ਹਰ ਜਨ ਪਿਆਰੀ ਸਤਗੁਰ ਤੁਮਰੇ ਕਾਜ ਸਵਾਰ ਰਹਾਓ ਦੋਇ ਤਾ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦਸ਼ਾਹ ਸਾਦ ਸਭ ਵਸ ਕਰੀਨੇ ਅਮਰਤ ਨਾਮਹਾਰਜ ਪੀਨੇ ਨਿਰਪਾ ਹੋਏ ਪਜੋ ਭਗਵਾਨ ਸਾਧ ਸੰਗਤ ਮਿਲ ਕੀਨੋ ਦਾਨ ਸ਼ਰਨ ਪਨੇ ਪ੍ਰਵੇੰਤਰ ਜਾਮੀ ਨਾਨਕੇ ਹੋਡ ਪਕਰੀ ਪ੍ਰਾ ਸੁਆਮੀ ਗੌੜੀ ਮਹੱਲਾ ਪਨਮਾ raag bitaa pra mere moh nirgun sabgun tere haao panch bikhaadi ek gariba raakho raakhan haare khed kare ar bahut santavai aayo charan tohaare kar kar haaryo anak bau bhanti chhodai katu naahi ek baat sun taaki ota saad sang mit jaahi ਕਰ ਕਿਰਪਾ ਸੰਤ ਮਿਲੇ ਮੋਹੇ ਤਿੰਤੇ ਧੀਰਜ ਪਾਇਆ ਸੰਤੀ ਮੰਤ ਦੀ ਅਮੈ ਨਿਰਭਉ ਗੁਰ ਕਾ ਸ਼ਬਦ ਕਮਾਇਆ ਜੀਤ ਲੈ ਓਏ ਮਹਾ ਬਿਖਾਦੀ ਸਹਿ ਸੁਹੇਲੀ ਬਾਣੀ ਕਉ ਨਾਨਕ ਮਨ ਪਿਆ ਪ੍ਰਗਾਸਾ ਪਾਇਆ ਪਦ ਨਿਰਬਾਣੀ ਬਿਲਾਵਲ ਮਹੱਲਾ ਪੰਜਵਾ ਸਰਬ ਕਲਿਆਣ ਕੀਏ ਗੁਰਦੇਵ ਸੇਵਕ ਆਪਣੀ ਲਾਇਓ ਸੇਵ ਬਿਗਨ ਨਾ ਲਾਗੈ ਜਾਪੇ ਅਲਖ ਭੇਵ ਧਰਤ ਪਨੀਤ ਭਏ ਗੁਰ ਗਾਏ ਦੁਰਤ ਗਿਆਨ ਹਰਨਾਮ ਧਿਆਇ ਰਹਾ ਸਵਣੀ ਤਾਈ ਰਵਿਆ ਆਪ ਆਦਿ ਜੁਗਾਦ ਜਾਂ ਕਾ ਵੱਡ ਪਰਤਾਪ ਗੁਰ ਪ੍ਰਸਾਦਿ ਨਾ ਹੋਏ ਸੰਤਾਪ ਗੁਰ ਕੇ ਚਰਨ ਲਗੇ ਮਨ ਮਿੱਠੇ ਦਿਨ ਬਿਗਣ ਹੋਏ ਸਭ ਤਾਈ ਬੋਟੇ ਸਾਸ ਸੁਖ ਪਾਏ ਸਤਗੁਰ ਟੂਠੇ ਪਾਰ ਬ੍ਰਹਮ ਪ੍ਰਭ ਭੇਰਖਵਾਲੇ ਜਥੈ ਕਿਥੈ ਦਿਸੈ ਨਾਲੇ ਨਾਨਕ ਦਾਸ ਕਸਮਰਤ ਪਾਲੇ ਬਿਲਾਵਲ ਮਹੱਲਾ ਪੰਜਵਾ ਚਰਨ ਕਾਉਲ ਪ੍ਰਭ ਹਿਰਦੈ ਆਏ ਰੋਗ ਗਏ ਸਗਲੇ ਸੁਖ ਪਾਏ ਗੁਰ ਦੁਖ ਕਾਟਿਆ ਦੀਨ ਉਦਾਨ ਸਫਲ ਜਨਮ ਜੀਵਨ ਪਰਵਾਣ ਰਹਾ ਅਕਾਤ ਕਥਾ ਅਮਰਤ ਪ੍ਰਾ ਬਾਣੀ ਕਉ ਨਾਨਕ ਜਪ ਜੀਵੇ ਗਿਆਨੀ ਬਿਲਾਵਲ ਮਹੱਲਾ ਪੰਜਵਾ ਸਾਤ ਪਾਈਂ ਗੁਰ ਸਤਗੁਰ ਪੂਰੇ ਸੁਖ ਉਪਜੇ ਬਾਜੇ ਅਨਹ ਤੂਰੇ ਰਹਾ ਤਾਪ ਪਾਪ ਸੰਤਾ ਬਿਨਾਸੇ ਹਰ ਸਿਮਰਤ ਕਿਲ ਵਿਕ ਸਵਨਾਸੇ ਆਨੰਦ ਕਰੋ ਮਿਲ ਸੁੰਦਰ ਨਾਰੀ ਗੁਰੂ ਨਾਨਕ ਮੇਰੀ ਪੈ ਸਵਾਰੀ ਬਿਲਾਬਲ ਮਹੱਲਾ ਪੰਜਵਾ ਸਗਲੇ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸੁਮਾਰਿਆ ਸਾਧ ਜਨਾ ਹੋਏ ਕਿਰਪਾਲਾ ਬਿਖਸ਼ੇ ਸਾ ਪਰਵਾਰਿਆਂ ਕਾਰਜ ਸਤਿਗੁਰਿਆ ਆਪ ਸਵਾਰੇ ਆ ਵਡੀਆਂ ਰਜਾ ਹਰ ਗੋਬਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ ਰਹਾ ਵਣ ਤ੍ਰਿਣ ਤ੍ਰੇ ਪਵਣ ਹਰਿਆ ਹੋਏ ਸਗਲੇ ਜੀ ਸਹਾਧਾਰਿਆ ਮਨ ਛੇ ਨਾਨ ਬਲ ਪਾਹੀ ਪੂਰਨ ਇਛਾ ਪੁਜਾਰਿਆ ਬਿਲਾਵਲ ਮਹੱਲਾ ਪਇਮਾ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਘਰ ਆਇਆ ਰਹਾ ਰਾਜੇ ਰਜ ਭੋਜਨ ਖਾਵੋ ਮੇਰੇ ਭਾਈ ਅਮਰਤ ਨਾਮ ਨਜਮਾਇ ਧਾਈ ਨਾਨਕ ਗੁਰਪੂਰੇ ਸਰਣਾਇ ਜਿਨੇ ਆਪਣੇ ਨਾਮ ਕੀ ਪੈਂਜ ਰਖਾਈ ਬਿਲਾਵਲ ਮਹੱਲਾ ਪਈ ਮਾ ਤਾਪ ਸੰਤਾਪ ਸਗਲੇਂਗੇ ਬਿਨ ਸੇ ਤੇ ਰੋਗ ਪਾਰ ਬ੍ਰਹਮ ਤੂੰ ਬਖਸ਼ਿਆ ਸੰਤਨ ਰਸ ਭੋਗ ਰਹਾ ਸਰਬ ਸੁਖਾ ਤੇਰੀ ਮੰਡਲੀ ਤੇਰਾ ਮੰਤਨਿਆ ਰੋਗ ਗੁਨ ਗਾਵੋ ਨਿਤ ਰਾਮ ਕੇ ਏ ਔਖਦ ਜੋਗ ਆਏ ਬਸੋਂ ਕਰਦੇ ਇਸ ਮੈਂ ਇਹ ਭਲੇ ਸੰਜੋਗ ਨਾਨਕ ਪ੍ਰਭ ਸੁ ਪਰਸਨ ਭੇ ਲੈ ਗਏ ਬਿਉਂਗ ਬਿਲਾਵਲ ਮਹੱਲਾ ਪੰਜਾਂ ਬੰਦਨ ਕਾਟੇ ਆ ਪ੍ਰਭ ਹੋਆ ਕਿਰਪਾਣ ਦੀਨ ਦਿਹਾੜ ਪਰ ਪਾਰ ਬ੍ਰਹਮ ਤਾਂ ਕੀ ਨਜ਼ਰ ਨਿਹਾਲ ਗੁਰਪੂਰੈ ਕਿਰਪਾ ਕਰੀ ਕਾਟਿਆ ਦੁਖ ਰੋਗ ਮਨ ਤਨ ਜੀ ਤਰ ਸੁਖੀ ਭਿਆ ਪ੍ਰਭ ਧਾਵਨ ਜੋਗ ਰਹਾ ਔਕਾ ਦਾ ਹਰ ਕਾ ਨਾਮ ਹੈ ਜਿਤ ਰੋਗ ਨਾ ਵਿਆਪੈ ਸਾਧ ਸੰਗ ਮਨ ਤਨ ਹਿਤੈ ਫਿਰ ਦੁਖ ਨ ਜਾਪੈ ਹਰ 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 ਜਾਪੀਐ ਅੰਤਰ ਲਿਵ ਲਾਈ ਕਿਨਵਿਕ ਉਤਰੈ ਸੁਧ ਹੋਏ ਸਾਧੂ ਸ਼ਰਨਾਈ ਸੁਨਤ ਜਪਤ ਹਰ ਨਾਮ ਜਸ ਤਾਂ ਕੀ ਦੂਰ ਬਲਾਈ ਮਹਾ ਮੰਤ ਨਾਨਕ ਕਥੈ ਹਰ ਕੇ ਗੁਣ ਗਾਈ ਮਿਲਾਵਲ ਮਹੱਲਾ ਪੰਜਾਂ ਮਾ ਹਰ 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 ਆਰਾਧੀ ਐ ਹੋਈਐ ਆਰੋਗ ਰਾਮਚੰਦ ਕੀ ਲਿਛਟ ਕਾ ਜਨ ਮਾਰਿਆ ਰੋਗ ਰਹਾ ਗੁਰਪੂਰਾ ਹਰ ਜਾਪਿਐ ਨਿਤ ਕੀਚੈ ਭੋਗ ਸਾਧ ਸੰਗਤ ਕੈ ਬਾਰਣੈ ਮਿਲਿਆ ਸੰਜੋਗ ਜਿਸ ਸਿਮਰਤ ਸੁਖ ਪਾਈਐ ਬਿਨ ਸਹਿ ਬਿਯੋਗ ਨਾਨਕ ਪ੍ਰਚਰਨ ਅਤੀ ਕਰਨ ਕਾਰਨ ਜੋਗ ਰਾਗ ਬਿਲਾਵਲ ਮਹੱਲਾ ਪਈਮਾ ਧੂਪ ਦੇ ਘਰ ਪਈਮਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਵਰੇ ਉਪਾਅ ਸਭ त्याਗੇ ਆਂ दारू ਨਾਮ ਲਿਆ ਤਾਪ ਪਾਪ ਸਾਂ ਮਿਟੇ ਰੋ ਸੀਤਲ ਮਨ ਪਿਆ। ਗੁਰਪੂਰਾ ਆਰਾਧਿਆ ਸਗਲਾ ਦੁੱਖ ਗਿਆ ਰੱਖਣ ਹਾਰੈ ਰੱਖਿਆ ਆਪਣੀ ਕਰਮਿਆ ਰਹਾ। ਬਾਹਾਂ ਪਕੜ ਪ੍ਰਭ ਕਾਢਿਆ ਕੀਨਾ ਆਪਣਿਆ ਸਿਮਰ ਸਿਮਰ ਮਨ ਤਨ ਸੁਖੀ ਨਾਨਕ ਦਿਨ ਭਇਆ ਬਿਲਾਵਲ ਮਹੱਲਾ ਪਇਮਾ ਰੋਗ ਮਿਟਾਇਆ ਆ ਪ੍ਰਭ ਓਜਿਆ ਸੁਖ ਸਾਤ ਵਡ ਪ੍ਰਤਾਪ ਅਚਰਜ ਰੂਪ ਹਰ ਕੀਨੀ ਦਾਤ ਗੁਰੂ ਗੋਬਿੰਦ ਕਿਰਪਾ ਕਰੀ ਰਾਖਿਆ ਮੇਰਾ ਭਾਈ ਅੰਤਜਕੀਸ਼ਰਣਾ ਤੀ ਜੋ ਸਦਾ ਸਹਾਇ ਰਹਾਉ ਵਿਰਤੀ ਕਹੇ ਨਾ ਹੋਵੈ ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ ਬਿਲਾਵਲ ਮਹੱਲਾ ਪਇਮਾ ਤਾਤੀ ਵਾਉ ਨ ਲੱਗੇ ਪਾਰ ਬ੍ਰਹਮ ਸਰਣਾਹੀ ਚੌ ਗਿਰਦ ਹਮਾਰੇ ਰਾਮਕਾਰ ਦੁੱਖ ਲੱਗੇ ਨਾ ਪਾਈ ਸਤਗੁਰ ਪੂਰਾ ਪੇਟਿਆ ਜਿਨ ਬਣਤ ਬਣਾਈ ਰਾਮਨਾਮ ਔਖਦ ਦਈਆ ਏਕਾ ਦੇ ਬੁਲਾਹੀ ਰਹਾ ਰਾਖ ਲਈ ਤੈਨੂੰ ਰਖਣ ਹਾਰ ਸਬਿਆਦ ਮਿਟਾਈ ਕਾ ਨਾਨੇ ਕਿਰਪਾ ਭਈ ਪ੍ਰਾਪੇ ਸਹਾਈ ਬਿਲਾਬਨ ਮਹੱਲਾ ਪੰਜ ਮਾ ਆਪਣੇ ਬਾਲਕ ਆਪ ਰਖਿਆ ਨ ਪਾਰ ਬ੍ਰਹਮ ਗੁਰਦੇਵ ਸੁਖ ਸਾਧ ਸਹਿਜ ਆਨੰਦ ਭੇ ਪੂਰਨ ਭਈ ਸੇਵ ਰਹਾ ਭਗਤ ਜਨਾਂ ਕੀ ਬੇਨਤੀ ਸੁਣੀ ਪ੍ਰਵ ਆਪ ਰੋਗ ਮਿਟਾਏ ਜੇ ਵਾਲਿਆਂ ਜਾਂ ਕਾ ਵੱਡ ਪ੍ਰਤਾਪ ਦੋ ਕਮਾਰੇ ਬਖਸ਼ਿਆ ਨ ਆਪਣੀ ਗਲਤਾਰੀ ਮਨ ਬਾਝਤ ਫਲ ਦਿੱਤਿਆ ਨ ਨਾਨਕ ਬਲਿਹਾਰੀ ਬਿਲਾਵਰ ਮਹੰਲਾ ਪਇਮਾ ਤਾਪ ਲਾਹਿਆਂ ਗੁਰ ਸਿਰਜਨਹਾਰ ਸਤਗੁਰੇ ਆਪਣੇ ਕੋ ਬਲ ਜਾਈ ਜਿਨ ਪੈਜ ਰੱਖੀ ਸਾਰੇ ਸੰਸਾਰ ਹਾ ਕਰਮ ਸਤਗਤ ਧਾਰ ਬਾਲ ਕਰਖ ਲੈਨੋ ਪ੍ਰਭ ਅੰਮ੍ਰਿਤ ਨਾਮ ਮਹਾਰਸ ਦੀਨੋ ਦਾਸ ਕੀ ਲਾਜ ਰਖੈ ਮਿਹਰਬਾਨ ਗੁਰੂ ਨਾਨਕ ਬੋਲੇ ਦਰਗਾਹ ਪ੍ਰਵਾਨ ਮੇਲਾ ਬਰ ਮਹੱਲਾ ਪੈ ਮਾ ਤਾ ਪਾਉ ਤੇ ਰਾਖੇ ਆਪ ਸੀਤਲ ਪੈ ਗੁਰ ਚਰਣੀ ਲਾਗੇ ਆ ਰਾਮ ਨਾਮ ਹਿਰਦੇ ਮੈਂ ਜਾਪ ਰਹਾ ਕਰ ਕਿਸ ਪਾ ਹਸਤ ਪ੍ਰਾਦਿਨੇ ਜਗਤ ਉਧਾਰ ਨਾਮ ਕਣ ਪਰਤਾਪ ਦੁੱਖ ਬਿਨ ਸੇ ਸੁਖ ਅਨੰਦ ਪਰਵੇਸਾ ਤਿਸਨ ਬੁਜੀ ਮਨ ਤਨ ਜੈ ਧਰਾਪ ਅਨਾਥ ਕੋ ਨਾਥ ਸ਼ਰਨ ਸਮਰਥਾ ਸਗਲ ਸੇਟ ਕੋ ਮਾਈ ਬਾਪ ਭਗਤ ਵਸ਼ਲ ਪੈ ਭਜਨ ਸੁਆਮੀ ਗੁਰ ਗਾਵਤ ਨਾਨਕਿਆ ਲਾਪ ਸੋਰਠ ਮਹੱਲਾ ਪਈਮਾ ਕਰਿ ਈਸ਼ ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭੈ ਅਰੋਗਾ ਕੋਟ ਬਿਗੜ ਲਾਥੇ ਪ੍ਰ ਸ਼ਰਣਾ ਪ੍ਰਤੇ ਭਲੇ ਸੰਯੋਗਾ ਰਬ ਬਾਣੀ ਸ਼ਬਦ ਸੁਪਾਖਿਆ ਗਾਵੋ ਸੁਣੋ ਪੜ੍ਹੋ ਨਿਤ ਪਾਈ ਗੁਰਪੂਰੇ ਤੂੰ ਰਾਖਿਆ ਰਹਾ ਸਾਚਾ ਸਾਹਿਬ ਅਮਿਤ ਵਡਾਈ ਭਗਤ ਵਜਰ ਦੇ ਆਲਾ ਸੰਤਾਂ ਕੀ ਪੈਜ ਰੱਖਦਾ ਆਇਆ ਆਦ ਬਿਰਧ ਪ੍ਰਤ ਪਾਲਾ ਹਰਿ ਅਮਰਤ ਨਾਮ ਭੋਜਨ ਨਿਤ ਪੁੰਚ ਸਰਬ ਵੇਲਾ ਮੁਖ ਪਾਵੋ ਜਰਾ ਮਰਾਤਾ ਸੋ ਨਾਠਾ ਗੁਣ ਗੋਬਿੰਦ ਨਿਤ ਗਾਵੋ ਸੁਣੀ ਅਰਦਾਸ ਸੁਆਮੀ ਮੇਰਾ ਸਰਬ ਕਲਾ ਬਣਾਈ ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰ ਨਾਨਕੀ ਕੀ ਵਡਿਆਈ ਸੋਰਠ ਮਹੱਲਾ ਪਈ ਮਾਂ ਸੂਖ ਮੰਗਲ ਕਲਿਆਣ ਸੈ ਧੁਨ ਬਰਾਕੇ ਚਰਨ ਨਿਹਾਰਿਆ ਰਾਖਣ ਹਾਰੇ ਰਾਖਿਓ ਬਾਰਿਕ ਸਤਗੁਰ ਤਾਪ ਉਤਾਰਿਆ ਓਬਰੇ ਸਤਗੁਰ ਕੀ ਸ਼ਰਣਾਇ ਜਾਂਕੇ ਸੇਵਨਾ ਬਿਰਤੀ ਜਾਈ ਰਹਾਉ ਕਰ ਮੈਂ ਸੂਖ ਬਾਹਰ ਪਨ ਸੁਖਾ ਪ੍ਰਭ ਆਪਣੇ ਭੇਦ ਅਲਾ ਨਾਨਕ ਬਿਗਨਣਾ ਲਾ ਗਿਆ ਕੋਉ ਮੇਰਾ ਪ੍ਰਭੂਆ ਕਿਰਪਾਲ ਸੋਰਠ ਮਹੱਲਾ ਪਈ ਮੰਗੇ ਕਲੇਸ਼ ਰੋਸ ਸਭ ਨਾਸੀ ਪ੍ਰਭ ਆਪਣੇ ਕਿਰਪਾ ਧਾਰੀ ਆਠ ਪੈਰ ਆਰਾਧੋ ਸੁਆਮੀ ਪੂਰਨ ਕਾਲ ਹਮਾਰੀ ਹਰ ਜਿਓ ਤੂੰ ਸੁਖ ਸੰਪਤ ਰਾਸ ਰਾਖ ਲੈ ਹੋ ਭਾਈ ਮੇਰੇ ਕੋ ਪ੍ਰਭ ਅਗੇ ਹਰਦਾਸ ਰਹਾਉ ਜੋ ਮੰਗੋ ਸੋ ਹੀ ਸੋ ਹੀ ਪਾਵੋਂ ਆਪਣੇ ਖ਼ਜ਼ਮ ਭਰੋਸਾ ਕੋ ਨਾਨਕ ਗੁਰਪੂਰਾ ਭੇਟਿਓ ਮਿਟਿਓ ਸਗਲਿਆਂ ਦੇਸਾ ਸੋਰਠ ਮਹੱਲਾ ਪਈਮਾ ਸਿਮਰਿ ਸਿਮਰਿ ਗੁਰ ਸਤਗੁਰੇ ਆਪਣਾ ਸਗਲਾ ਦੁੱਖ ਮਿਟਾਇਆ ਤਾਪ ਰੋਗ ਗਏ ਗੁਰਬਚਨੀ ਮਨਛੇ ਫਲ ਪਾਇਆ ਮੇਰਾ ਗੁਰਪੂਰਾ ਸੁਖਦਾਤਾ ਕਰਨ ਕਾਰਨ ਸਮਰੱਥ ਸਵਾਮੀ ਪੂਰਨਪੁਰਖ ਵਿਦਾਤਾ ਰਹਾ आनंद मनोद मंगल गुण गावो गुरु नानक ਭੇਦਿਆਲਾ ਜੈ ਜੈਕਾਰ ਭੇਜ ਜਗ ਭੀਤਰ ਹੋਆ ਪਾਰ ਬ੍ਰਹਮ ਰਖਵਾਲਾ ਸੋਰਠ ਮਹੱਲਾ ਪਇਮਾਨ ਦੁਰਤਿ ਗਵਾਇਆ ਹਰ ਤਵੇ ਆਪੇ ਸਾ ਸੰਸਾਰ ਉਬਾਰੇਆ ਪਾਰ ਬ੍ਰਹਮ ਪ੍ਰਾਪਾ ਕਿਰਪਾ ਧਾਰੀ ਆਪਣਾ ਬਿਰਤ ਸੁਮਾਰੇਆ ਹੋਈ ਰਾਜੇ RAM ਕੀ ਰਖਵਾਲੀ ਸੂ ਸਹਿਜ ਆਨੰਦ ਗੁਣ ਗਾਵੋ ਮਨ ਤਾਂ ਦੇ ਸੁਖਾ ਨਿਰਹਾ ਪਾਤ ਜੀ ਉਦਾਹਰਨ ਸਤ ਗੁਰ ਮੇਰਾ ਮੋਹਿ ਇਸ ਕਾ ਪ੍ਰਭਾਸਾ ਬਖਸ਼ ਲੈ ਸਾ ਸੱਚਾ ਸਾਇ ਸੁਨਣਾ ਨਹੀਂ ਕੀ ਅਰਦਾਸਾ ਸੋਰਠ ਮਹੱਲਾ ਪਜਿਮਾ ਬਖਸ਼ਿਆ ਪਾਰ ਬ੍ਰਹਮ ਪਰਮੇਸ਼ਰ ਸਗਲੇ ਰੋਗ ਬਿਦਾਰੀ ਗੁਰਪੂਰੇ ਕੀ ਛਰਣੀ ਉਪਰੇ ਕਾਜ ਸਗਲ ਸਵਾਰੀ ਹਰ ਜਨ ਸਿਮਰਿਆ ਨਾਮ ਆਧਾਰ ਤਾਪ ਉਤਾਰਿਆ ਸਤ ਗੁਰ ਪੂਰੇ ਆਪਣੀ ਕਿਰਪਾ ਤਾਰਾ ਸਦਾ ਆਨੰਦ ਕਰੈ ਮੇਰੇ ਪਿਆਰੇ ਹਰ ਗੋਵਿੰਦ ਗੋ ਰਾਖਿਆ ਵੜੀ ਵੜਿਆਈ ਨਾਨਕ ਕਰਤੇ ਕੀ ਸਾਚ ਸ਼ਬਦ ਸਤਿ ਭਾਖਿਆ ਸੋਰਠ ਮਨਲਾ ਪੰਜਮਾ ਭੇ ਕ੍ਰਿਪਾਨ ਗੁਰੂ ਗੋਵਿੰਦਾ ਸਗਲ ਮਨੋਰਥ ਪਾਈ ਅਸਰਪੇ ਲਾਗ ਹਰ ਚਰਣੀ ਗੋਵਿੰਦ ਕੇ ਗੁਣ ਗਾਏ ਭਲੋ ਸਮੂਰਤ ਪੂਰਾ ਸਾਧ ਸਹਿਜ ਆਨੰਦ ਨਾਮ ਜਪ ਵਾਜੇ ਅਨਹ ਤੂ ਰਰਹਾ ਮਿਲੇ ਸੁਆਮੀ ਪ੍ਰੀਤਮੇ ਆਪਣੇ ਘਰ ਮੰਦਰ ਸੁਖਦਾਈ ਹਰ ਨਾਮ ਨਿਧਾਨ ਨਾਨਕ ਜਨ ਪਾਇਆ ਸਗਲੇ ਇਛੁ ਪੁਜਾਈ ਸੋਰਠ ਮਹੱਲਾ ਪਇਮਾ ਸੰਤੋ ਹਰ ਹਰ ਨਾਮ ਧਿਆਈ ਸੁਖ ਸਾਗਰ ਪ੍ਰਭਿ ਵਿਸਰੋ ਨਾਹੀ ਮਨ ਚਿੰਤੇ ਅੜਾ ਫਲ ਪਾਈ ਰਹਾਉ ਸਤਿਗੁਰੂ ਪੁਰਹਿ ਤਾਬ ਗਵਾਇ ਆਪਣੀ ਕਿਰਪਾ ਧਾਰੀ ਪਾਰ ਬ੍ਰਹਮ ਪ੍ਰਭੇ ਦਇਆਲਾ ਦੁਖ ਮਿਟਿਆ ਸਭ ਪਰਵਾਰੀ ਸਰਬੇ ਨਿਦਾਨ ਮੰਗਲਨ ਦਾ ਸਰੂਪਾ ਹਰ ਕਾ ਨਾਮ ਆਧਾਰੋਂ ਨਾਨ ਪਤ ਰਾਖੀ ਪਰਮੇਸ਼ਰ ਉਦਰਿਆ ਸਦ ਸੰਸਾਰ ਸੋਰਠ ਮਹੱਲਾ ਪਈ ਮਾ ਮੇਰਾ ਸਤਿਗੁਰ ਜਖਵਾਲਾ ਹੋਆ ਧਾਰਿ ਕਿਰਪਾ ਪ੍ਰਵਾਹ ਦੇ ਰੱਖਿਆਰ ਗੋਬਿੰਦ ਨਵਨ ਨਰਵਰਹਾ ਤਾਬ ਗਿਆ ਪ੍ਰਵਿਆ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤ ਤੇ ਸਫਲ ਪਾਏ ਸਤਿਗੁਰ ਕੈ ਬਲ ਜਾਈ ਹਲਤ ਪਲਤ ਪ੍ਰਭ ਦੁਆ ਸਵਾਰੇ ਹਮਰਾ ਗੁਣ ਅਗੁਣ ਨਾ ਵਿਚਾਰਿਆ ਅਟਲ ਬਚਨ ਨਾਨਕ ਗੁਰ ਤੇਰਾ ਸਫਲ ਕਰ ਮਸਤਕ ਧਾਰਿਆ ਸੌਰਟ ਮਹਿਲਾ ਪੰਜਿਮਾ ਜੀ ਜੰਤਰ ਸਾਧਕੇ ਕੀਏ ਕੀਏ ਸੋਹੀ ਸੰਤ ਸਗਾਈ ਆਪਣੇ ਸੇਵਕੀ ਆਪੇ ਰਖੈ ਪੂਰਨ ਭੇਵਡਾਈ ਪਾਰ ਬਰੰਪੂਰਾ ਮੇਰੇ ਨਾਲ ਗੁਰਪੁਰੇ ਪੂਰੀ ਸਾ ਰੱਖੀ ਹੋਏ ਸਰਬ ਦਿਹਾਲ ਰਹਾਉ ਅਨੰਦਨ ਨਾਨਕ ਨਾਮ ਧਿਆਏ ਜੀ ਪ੍ਰਾਣ ਕਾ ਦਾਤਾ ਆਪਣੇ ਦਾਤ ਕੋ ਕੰਟਲਾਈ ਰੱਖੈ ਜੋ ਬਾਰਕ ਪਤਮਤਾ ਸੋਰਠ ਮਹੱਲਾ ਪੰਜਿਮਾ ਠਾਂਡ ਪਾਈ ਕਰਤਾਰੇ ਤਾ ਬਿਛੋੜ ਗਿਆ ਪਰਿਵਾਰੀ ਗੁਰਪੂਰੈ ਰੱਖੀ ਸ਼ਰਨ ਸੱਚੇ ਕੀ ਤਾਕੀ ਪਰਮੇਸ਼ਰ ਆਪ ਹੋਆ ਰਖਵਾਲਾ ਸਾਤ ਸਹਿਜ ਸੁਖ ਖਨ ਮੈਂ ਉਭਜੇ ਮਨ ਹੋਆ ਸਦਾ ਸੁਖਾਲਾ ਰਹਾ ਤਾਰਿ ਘਰਨਾਮ ਦਿਓ ਦਾਰੂ ਤਿਨ ਸਗਲਾ ਰੋਗ ਵਿਦਾਰੂ ਆਪਣੀ ਕਿਰਪਾ ਧਾਰੀ ਤਿਨ ਸਗਲੀ ਬਾਤ ਸੁਵਾਰੀ ਪ੍ਰਭੇ ਆਪਣਾ ਮਿਰਦ ਸਮਾਰਿਆ ਹਮਰਾ ਗੁਣਿ ਅਗੁਣ ਨਾ ਵਿਚਾਰਿਆ ਗੁਰ ਕਾ ਸ਼ਬਦ ਭੈਓ ਸਾਖੀ ਤਿਨ ਸਗਲੀ ਇਲਾਜ ਰੱਖੀ ਬੋਲਾਇਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਘੇਰਾ ਜਪ ਨਾਨਕ ਨਾਮ ਸਤਿ ਸਾਕੀ ਆਪਣੇ ਦਾਸ ਕੀ ਪੈੰਜ ਰਾਖੀ ਬਿਲਾਬਲ ਮਹੰਲਾ ਪੰਜੀਮਾ ਆਗੇ ਪਾਚੈ ਕੁਸਲ ਪਿਆ ਗੁਰਪੂਰੈ ਪੂਰੀ ਜ਼ਾ ਰਾਖੀ ਪਾਰ ਬਰਮ ਪ੍ਰਾਖੀ ਨੀ ਮਿਆ ਰਹਾ ਮਨ ਤਨ ਰਵ ਰਹਾ ਹਰ ਪ੍ਰੀਤਮ ਦੁਖ ਦਰਦ ਸਗਲਾ ਮਿਟ ਗਇਆ ਸਾਤ ਸਹਿਜ ਆਨੰਦ ਗੁਣ ਗਾਏ ਦੂਤ ਦੁਇਟ ਸਾ ਹੋਏ ਖਿਆ ਗੋਣਿਆ ਵਗੁਣ ਪ੍ਰਵਕਾਸ਼ਨਾ ਵਿਚਾਰੇਓ ਕਰ ਕਿਰਪਾ ਆਪਣਾ ਕਰ ਲਿਆ ਅਤਲ ਬਡਾਈ ਅਚੋਤੇ ਬਿਨਾਸੀ ਨਾਨਕੋ ਚਰੈ ਹਰ ਕੀ ਜੈ ਆ ਗੋਣਿਆ ਵਗੁਣ ਪ੍ਰਵਕਾਸ਼ਨਾ ਵਿਚਾਰੇਓ ਕਰ ਕਿਰਪਾ ਆਪਣਾ ਕਰ ਲਿਆ ਅਤਲ ਬਡਾਈ ਅਚੋਤੇ ਬਿਨਾਸੀ ਨਾਨਕੋ ਚਰੈ ਹਰ ਕੀ ਜੈ ਆ ਵਾਹੀ ਗੁਰਜੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ